ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜੋ 1984 ਚ ਹੋਇਆ, 84 ਤੋਂ ਪਹਿਲਾਂ ਹੋਇਆ, ਉਸ ਤੋਂ ਬਾਅਦ ਹੋਇਆ, ਉਹਦੇ ਵਾਸਤੇ ਅਸੀਂ ਸਰਕਾਰ ਦੀ, ਉਦੋਂ ਦੀ ਸਰਕਾਰ ਦੀ, ਆਰਮੀ ਦੀ, ਪ੍ਰਸ਼ਾਸਨ ਦੀ, ਉਸ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਉਹਨਾਂ ਦੀ ਆਲੋਚਨਾ ਕਰਦੇ ਆਏ ਹਾਂ ਔਰ ਸਹੀ ਆ, ਕਿਉਂਕਿ ਸਰਕਾਰਾਂ ਨੇ ਜੋ ਕੁਝ ਪੰਜਾਬ ਦੇ ਵਿੱਚ ਕੀਤਾ, ਵਰਤਾਰਾ ਕੀਤਾ, ਉਹਦੇ ਲਈ ਸਰਕਾਰਾਂ ਜ਼ਿੰਮੇਵਾਰ ਨੇ। ਲੇਕਿਨ ਸਾਡੀ ਆਪਣੀ ਲੀਡਰਸ਼ਿਪ, ਸਾਡੀ ਆਪਣੀ ਜਿਹੜੀ ਜਥੇਬੰਦੀਆਂ ਵਾ, ਉਹਨਾਂ ਦੀ ਭੂਮਿਕਾ, ਉਹਦੀ ਅਸੀਂ ਕੋਈ ਸਹੀ ਤਰੀਕੇ ਨਾਲ ਪੜਚੋਲ ਕਰਨ ਦੀ ਕੋਸ਼ਿਸ਼ ਅੱਜ ਤੱਕ ਨਹੀਂ ਕੀਤੀ ਔਰ ਸ਼ਾਇਦ ਇਹਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਹੁਣ ਤੇ ਆਪਾਂ ਪਿਛਲੇ 40 ਸਾਲਾਂ ਤੇ ਝਾਤੀ ਮਾਰ ਕੇ ਪਤਾ ਕਰ ਸਕਦੇ ਹਾਂ ਵੀ ਆਹ ਸ਼ਾਇਦ ਨਹੀਂ ਸੀ ਹੋਣਾ ਚਾਹੀਦਾ ਜਾਂ ਜੋ ਹੋਇਆ ਤੇ ਸਹੀ ਹੋਇਆ। ਸਭ ਤੋਂ ਪਹਿਲਾਂ ਤੇ ਜਦੋਂ ਮੋਰਚਾ ਜਿਹੜਾ ਵਾ ਇਹ ਅੰਮ੍ਰਿਤਸਰ ਸ਼ਿਫਟ ਕੀਤਾ ਗਿਆ ਦਰਬਾਰ ਸਾਹਿਬ ਦੇ ਵਿੱਚ, ਸ਼ਾਇਦ ਇਹ ਇੱਕ ਗਲਤ ਫੈਸਲਾ ਸੀ, ਕਿਉਂਕਿ ਇੱਕ ਰਾਜ ਦਾ ਮਸਲਾ ਜਿਹੜਾ ਵਾ, ਰਾਜ ਦੀ ਐਜੀਟੇਸ਼ਨ ਜਿਹੜੀ ਹੈ, ਸਾਰੇ ਸੂਬੇ ਦੀ ਐਜੀਟੇਸ਼ਨ ਜਿਹੜੀ ਹੈ, ਉਹ ਇੱਕ ਧਰਮ ਦੀ ਐਜੀਟੇਸ਼ਨ ਬਣ ਕੇ ਰਹਿ ਗਈ। ਠੀਕ ਹੈ, ਦਰਬਾਰ ਸਾਹਿਬ ਦੇ ਵਿੱਚ ਸਾਰੇ ਲੋਕਾਂ ਦੀ ਮਾਨਤਾ ਵਾ, ਲੇਕਿਨ ਜਦੋਂ ਉਹਨੂੰ ਤੁਸੀਂ ਧਰਮ ਯੁੱਧ ਮੋਰਚਾ ਦਾ ਨਾਂ ਦੇ ਦਿੱਤਾ ਤੇ ਉਹ ਇੱਕ ਵਰਗ ਦਾ ਜਿਹੜਾ ਮੋਰਚਾ ਵਾ ਉਹ ਬਣ ਗਿਆ। ਉਸ ਤੋਂ ਬਾਅਦ ਵੀ ਬਹੁਤ ਸਾਰੇ ਫੈਸਲੇ ਹੋਏ ਜੋ ਕਿ ਦਰਬਾਰ ਸਾਹਿਬ ਦੇ ਵਿੱਚ ਹੁੰਦਾ ਰਿਹਾ। ਉਦੋਂ ਐਸਜੀਪੀਸੀ ਦੀ ਕੀ ਭੂਮਿਕਾ ਸੀ, ਉਹਦੇ ਵਿੱਚ ਜਿਹੜੇ ਜਥੇਦਾਰ ਸੀ, ਅਕਾਲ ਤਖਤ ਦੇ ਜਥੇਦਾਰ ਸੀ, ਉਹਨਾਂ ਦੀ ਕੀ ਭੂਮਿਕਾ ਸੀ। ਜੇ ਉਹ ਆਪਣੀ ਭੂਮਿਕਾ ਸਹੀ ਨਿਭਾਉਂਦੇ ਤੇ ਜੋ ਕੁਝ ਅੰਦਰ ਹੁੰਦਾ ਰਿਹਾ ਉਹ ਨਹੀਂ ਸੀ ਹੋਣਾ। ਔਰ ਮੇਰੇ ਕਹਿਣ ਦੀ ਲੋੜ ਨਹੀਂ ਕਿ ਜੋ ਕੁਝ ਅੰਦਰ ਹੁੰਦਾ ਰਿਹਾ ਉਹ ਬਿਲਕੁਲ ਧਾਰਮਿਕ ਰਵਾਇਤਾਂ ਦੇ ਖਿਲਾਫ ਸੀ, ਇਹਦੇ 'ਚ ਕੋਈ ਸ਼ੱਕ ਨਹੀਂ। ਖੈਰ, ਫਿਰ ਵੀ ਉਦੋਂ ਜੋ ਹਾਲਾਤ ਬਣ ਗਏ, ਸ਼ਾਇਦ ਜੋ ਕੇਂਦਰ ਕਰ ਰਿਹਾ ਸੀ ਉਹਦੇ ਕਰਕੇ ਹਾਲਾਤ ਹੌਲੀ ਹੌਲੀ ਬਣਦੇ ਗਏ ਔਰ ਜੋ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਉਹਨਾਂ ਦਾ ਵੀ ਕੋਈ ਸਿਰਾ ਨਹੀਂ, ਕੋਈ ਸਿੱਟਾ ਨਹੀਂ ਨਿਕਲਿਆ। ਲੇਕਿਨ ਅਖੀਰ ਜੋ ਹੋਇਆ ਉਹ ਮੇਰੇ ਖਿਆਲ ਬਹੁਤ ਮੰਦਭਾਗੀ ਸੀ ਔਰ ਉਹਦੇ ਵਾਸਤੇ ਇੱਕ ਪ੍ਰੋਪਰ ਲੇਖਾ ਜੋਖਾ ਜਿਹੜਾ ਵਾ ਉਹ ਕੱਢਣ ਦੀ ਲੋੜ ਆ, ਕਰਨ ਦੀ ਲੋੜ ਆ। ਸਾਡਾ ਜਿਹੜਾ ਸਿੱਖ ਲੀਡਰਸ਼ਿਪ ਆ, ਮੇਰੇ ਖਿਆਲ ਇੱਕ 5 ਜਾਂ 7 ਬੰਦਿਆਂ ਦੀ ਜਾਂ 10 ਵਿਦਵਾਨਾਂ ਦੀ ਕਮੇਟੀ ਬਣਾ ਕੇ ਇੱਕ ਘੋਖ ਕਰਨੀ ਚਾਹੀਦੀ ਆ, ਪੜਚੋਲ ਕਰਨੀ ਚਾਹੀਦੀ ਆ ਵੀ ਇਹ ਜੋ ਅਸੀਂ ਫੈਸਲੇ ਲਏ ਕੀ ਉਹ ਸਹੀ ਸਨ, ਔਰ ਜੋ ਹੁਣ ਵੀ ਹੋਇਆ ਉਹਦੇ ਉੱਤੇ ਵੀ ਨਿਗਾਹ ਮਾਰਨ ਦੀ ਲੋੜ ਹੈ। ਜੋ ਹੋ ਰਿਹਾ ਵਾ, 2 ਜਾਂ 3 ਜਥੇਦਾਰ ਅਕਾਲ ਤਖਤ ਦੇ ਬਣਨੇ, ਐਸਜੀਪੀਸੀ ਦੀਆਂ ਚੋਣਾਂ ਸਹੀ ਟਾਈਮ ਸਿਰ ਨਾ ਹੋਣੀਆਂ, ਠੀਕ ਹੈ, ਇਹਦੇ ਲਈ ਕੁਝ ਅਸੀਂ ਨਹੀਂ ਜ਼ਿੰਮੇਵਾਰ, ਕੇਂਦਰ ਸਰਕਾਰ ਨੇ ਕੀ ਫੈਸਲੇ ਕਰਨੇ ਆ, ਪਰ ਅਸੀਂ ਇਹ ਪ੍ਰੈਸ਼ਰ ਤੇ ਪਾ ਸਕੀਏ ਨਾ, ਦਬਾਅ ਤੇ ਪਾ ਸਕੀਏ, ਸਹੀ ਲੀਡਰਸ਼ਿਪ ਨੂੰ ਅੱਗੇ ਲਿਆ ਸਕੀਏ। ਜਿਸ ਵੇਲੇ ਹੁਣ ਅਕਾਲੀ ਦਲ ਨੂੰ ਲੋਕੀ ਬਹੁਤ ਬਲੇਮ ਕਰਦੇ ਆ, ਲੇਕਿਨ ਜਦੋਂ ਅਕਾਲੀ ਦਲ ਪਹਿਲੇ 5 ਸਾਲਾਂ ਬਾਅਦ ਦੁਬਾਰਾ 2012 ਦੇ ਵਿੱਚ ਸੱਤਾ 'ਚ ਆਏ, ਉਸ ਕਿਹਨੇ ਸੱਤਾ 'ਚ ਲਿਆਂਦਾ? ਅਸੀਂ ਲੋਕਾਂ ਨੇ ਲਿਆਂਦਾ ਨਾ।
ਜੋ ਉਹ 2012 ਤੋਂ ਲੈ ਕੇ 17 ਤੱਕ ਹੋਇਆ, ਕੀ ਉਦੋਂ ਅਸੀਂ ਸਹੀ ਸਵਾਲ ਪੁੱਛੇ? ਕਈ ਉਦੋਂ ਮੀਡੀਆ ਨੇ ਕੋਈ ਰੋਲ ਪਲੇ ਕੀਤਾ? ਬਹੁਤਾ ਮੀਡੀਆ ਵੀ ਜਦੋਂ ਉਦੋਂ ਚੁੱਪ ਸੀਗਾ। ਸੋ ਇਸ ਕਰਕੇ ਅਸੀਂ ਕਾਫੀ ਗੱਲਾਂ ਵਾਸਤੇ ਅਸੀਂ ਖੁਦ ਜ਼ਿੰਮੇਵਾਰ ਆ, ਸਾਡੀ ਲੀਡਰਸ਼ਿਪ ਜ਼ਿੰਮੇਵਾਰ ਆ, ਮੀਡੀਆ ਜ਼ਿੰਮੇਵਾਰ ਆ, ਅਸੀਂ ਲੋਕ ਵੀ ਜ਼ਿੰਮੇਵਾਰ ਆ। ਸੋ ਜੋ ਕੁਝ ਹੋਇਆ ਬਹੁਤ ਮੰਦਭਾਗਾ ਵਾ ਔਰ ਉਹਦੇ ਤੋਂ ਹਾਲੀ ਕੌਮ ਨਿਕਲ ਨਹੀਂ ਸਕੀ। ਸੋ ਅੱਗੇ ਵਾਸਤੇ ਜੇ ਆਪਾਂ ਅੱਗੇ ਤੁਰਨਾ ਵਾ, ਸਹੀ ਰਸਤੇ ਤੁਰਨਾ ਵਾ, ਸਾਰੀ ਕੌਮ ਨੂੰ ਇਕਜੁੱਟ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਸਹੀ ਲੀਡਰਸ਼ਿਪ ਨੂੰ ਅੱਗੇ ਕਰਕੇ ਵਿਚਾਰ ਵਟਾਂਦਰਾ ਕਰਕੇ। ਇੱਕ ਮੈਂ ਵੇਖ ਰਿਹਾ ਵਾਂ ਸਾਡੇ ਪ੍ਰੋਗਰਾਮ ਦੇ ਵਿੱਚ ਵੀ ਵੀ ਕਈ ਲੋਕਾਂ ਨੂੰ ਲੱਗਦਾ ਵੀ ਜੋ ਸਾਡਾ ਵਿਚਾਰ ਹੈ ਉਹੀ ਸਹੀ ਵਿਚਾਰ ਹੈ। ਮੈਂ ਕਦੀ ਇਸ ਗੱਲ ਦੀ ਮੈਂ ਕੋਈ ਆਪਣੇ ਆਪ ਨੂੰ ਕ੍ਰੈਡਿਟ ਨਹੀਂ ਦਿੰਦਾ ਜਾਂ ਮੈਂ ਨਹੀਂ ਚਾਹੁੰਦਾ ਕਿ ਜੋ ਅਸੀਂ ਕਹਿ ਰਹੇ ਹਾਂ ਸਹੀ ਹੈ, ਲੇਕਿਨ ਇਹ ਪ੍ਰੋਗਰਾਮ ਦਾ ਇੱਕ ਮਕਸਦ ਵੀ ਇੱਕੋ ਹੀ ਆ ਕਿ ਇੱਕ ਵਿਚਾਰ ਵਟਾਂਦਰਾ ਹੋ ਸਕੇ। ਵਿਚਾਰ ਵਟਾਂਦਰੇ ਦੇ ਵਿੱਚੋਂ ਕੋਈ ਨਾ ਕੋਈ ਰਾਏ ਨਿਕਲਦੀ ਹੈ, ਕੰਸੈਂਸਸ ਨਿਕਲਦਾ ਵਾ। ਸੋ ਹੁਣ ਵੀ ਕੌਮ ਨੂੰ ਇੱਕ ਕੰਸੈਂਸਸ ਬਣਾਉਣ ਦੀ ਲੋੜ ਆ। ਜੇ ਆਪਾਂ ਅੱਜ ਦੇ ਮੌਜੂਦਾ ਮਸਲਿਆਂ ਤੇ ਕੰਸੈਂਸਸ ਬਣਾਵਾਂਗੇ ਤੇ ਤਦ ਹੀ ਆਪਾਂ ਅੱਗੇ ਵਧ ਸਕਾਂਗੇ। ਜੇ ਅਸੀਂ ਮੰਨਾਂਗੇ ਨਹੀਂ ਕਿ ਸਾਡੀਆਂ ਗਲਤੀਆਂ ਹੈ ਹੀ ਨਹੀਂ ਸੀ, ਅਸੀਂ ਜੋ ਕੀਤਾ ਸਹੀ ਕੀਤਾ, ਸਿਰਫ ਕੇਂਦਰ ਦੀਆਂ ਗਲਤੀਆਂ ਵਾ, ਤੇ ਫਿਰ ਆਪਾਂ ਅੱਗੇ ਨਹੀਂ ਵਧ ਸਕਦੇ। ਕੇਂਦਰ ਦੀਆਂ ਗਲਤੀਆਂ ਤੇ ਹੈ ਹੀ, ਲੇਕਿਨ ਬਹੁਤ ਸਾਰੀਆਂ ਗਲਤੀਆਂ ਸਾਡੀਆਂ ਵੀ ਸੀ, ਸਾਡੇ ਰਵਾਇਤੀ ਲੀਡਰਸ਼ਿਪ ਦੀਆਂ ਸੀ, ਸਾਡੇ ਗਰਮ ਖਿਆਲੀ ਲੀਡਰਸ਼ਿਪ ਦੀਆਂ ਸੀ, ਸਾਡੇ ਜਿਸ ਤਰੀਕੇ ਨਾਲ ਆਪਾਂ ਅੱਗੇ ਵਧੇ ਆ, ਜਿਸ ਤਰੀਕੇ ਨਾਲ ਆਪਾਂ ਫੈਸਲੇ ਲਏ ਆ, ਹੁਣ ਵੀ ਲੈ ਰਹੇ ਆ, ਜੋ ਅੱਜ ਸਵੇਰੇ ਹੋਇਆ ਉਹਦੇ ਤੇ ਨਿਗਾਹ ਮਾਰ ਲਓ, ਕੀ ਇਹ ਹੋਣਾ ਚਾਹੀਦਾ ਸੀਗਾ? ਅੱਜ ਕਿਸੇ ਨੇ ਕਿਹਾ ਜੀ ਵੀ ਇਹ ਅਸੀਂ ਕੋਈ ਜਰਾਇਮ ਪੇਸ਼ੇ ਦੇ ਲੋਕ ਆ ਵੀ ਉੱਥੇ ਫਲੈਗ ਮਾਰਚ ਹੋਣੇ ਚਾਹੀਦੇ ਆ। ਅਸੀਂ ਆਪ ਹੀ ਖੁਦ ਇਹੋ ਜਿਹੇ ਹਾਲਾਤ ਕ੍ਰੀਏਟ ਕਰਦੇ ਆ ਵੀ ਉੱਥੇ ਫਲੈਗ ਮਾਰਚ ਹੋਵੇ, ਕਿਉਂਕਿ ਲੋਕਾਂ ਦੇ ਵਿੱਚ ਭੈ ਪੈਦਾ ਹੋ ਜਾਂਦਾ ਵੀ ਇਹ ਕਿਤੇ ਟਕਰਾਵ ਨਾ ਹੋ ਜਾਏ। ਔਰ ਟਕਰਾਵ ਹੋਇਆ ਵਾ, ਆਪਾਂ ਵੇਖਿਆ ਵੀ ਅਕਾਲ ਤਖਤ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲੀਆਂ ਵਾ। ਇਹਨੂੰ ਆਪਾਂ ਕਿਵੇਂ ਜਸਟੀਫਾਈ ਕਰ ਸਕਦੇ ਹਾਂ? ਸੋ ਮੇਰੇ ਖਿਆਲ ਇੱਕ ਡੂੰਘੀ ਪੜਚੋਲ ਕਰਨ ਦੀ ਲੋੜ ਹੈ ਜੇ ਆਪਾਂ ਵਾਕਈ ਤਰੱਕੀ ਵੱਲ ਵਧਣਾ ਵਾ, ਵਿਕਾਸ ਵੱਲ ਵਧਣਾ ਵਾ ਔਰ ਸਹੀ ਦਿਸ਼ਾ ਦੇ ਵਿੱਚ ਕੁਝ ਅਚੀਵ ਕਰਨਾ। ਜੋ ਕੁਝ ਹੋਇਆ, ਮੋਰਚੇ ਤੇ ਮੋਰਚਾ ਲੱਗਦਾ ਰਿਹਾ, ਕਿੰਨੇ ਲੋਕਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਚੋਂ ਕੀ ਨਿਕਲਿਆ? ਸਿੱਖ ਲੀਡਰਸ਼ਿਪ ਨੂੰ ਵੀ ਇਹਦੇ ਤੇ ਗੌਰ ਕਰਨ ਦੀ ਲੋੜ ਹੈ ਕਿ ਅਸੀਂ ਉਹ ਗ੍ਰਿਫਤਾਰੀਆਂ ਚੋਂ ਕੀ ਕੱਢਿਆ, ਕਿੰਨੇ ਲੋਕ ਸ਼ਹੀਦ ਹੋ ਗਏ। ਠੀਕ ਹੈ, ਤੁਸੀਂ ਉਹਨਾਂ ਨੂੰ ਗ੍ਰਾਂਟਾਂ ਦੇਤੀਆਂ ਜਿਹੜੇ ਪਰਿਵਾਰ ਨੇ, ਲੇਕਿਨ ਜਿਹੜਾ ਬੰਦਾ ਚਲਾ ਜਾਂਦਾ ਵਾ ਉਹ ਵਾਪਸ ਨਹੀਂ ਆਉਂਦਾ। ਸੋ ਇਸ ਕਰਕੇ ਆਪਾਂ ਨੂੰ ਗਹਿਰੀ ਪੜਚੋਲ ਕਰਨ ਦੀ ਲੋੜ ਹੈ ਜੇ ਆਪਾਂ ਵਾਕਈ ਅੱਗੇ ਵਧਣਾ ਵਾ।